ਸਵਾਗਤ ਹੈ ਸਾਰਿਆਂ ਦਾ Punjabi Silayi Kadayi ਚੈਨਲ ਤੇ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਮੀਜ਼ ਦਾ ਆਰਮ ਹੋਲ ਜੜਨ ਦਾ ਤੇ ਉਹਨੂੰ ਛਾਂਟਣ ਦਾ ਤਰੀਕਾ। ਕਈ ਵਾਰ ਸਾਡੀਆਂ ਭੈਣਾਂ ਕਹਿ ਦਿੰਦੀਆਂ ਨੇ ਵੀ ਇਹਦੀ ਛਾਂਟ ਆਪਾਂ ਨੇ ਕਿਸ ਤਰ੍ਹਾਂ ਪਾਉਣੀ ਹੈ, ਕਈ ਵਾਰੀ ਜ਼ਿਆਦਾ ਜਾਂ ਘੱਟ ਹੋ ਜਾਂਦੀ ਹੈਗੀ। ਅਸੀਂ ਤੁਹਾਨੂੰ ਸਹੀ ਛਾਂਟ ਪਾਉਣ ਦਾ ਤਰੀਕਾ ਦੱਸਾਂਗੇ, ਕਿਸ ਤਰ੍ਹਾਂ ਆਪਾਂ ਨੇ ਜੜਨਾ ਗਾ, ਇਹ ਸਾਰੀ ਜਾਣਕਾਰੀ ਦੇਵਾਂਗੇ ਪ੍ਰੋਪਰ। ਆਪਾਂ ਨੇ ਦੇਖੋ ਬਾਜੂ ਬਣਾ ਰੱਖੀ ਹੈ ਦੋਨੇ, ਕਮੀਜ਼ ਵੀ ਆਪਾਂ ਨੇ ਬਣਾ ਕੇ ਤਿਆਰ ਕਰ ਰੱਖਿਆ। ਇਹ ਜਿਹੜਾ ਆਰਮ ਹੋਲ ਜੜਨਾ, ਇਸ ਦਾ ਤਰੀਕਾ ਦੱਸਾਂਗੇ, ਕਿਸ ਤਰ੍ਹਾਂ ਆਪਾਂ ਨੇ ਛਾਂਟਣਾ, ਕਿਸ ਤਰ੍ਹਾਂ ਇਹਨੂੰ ਜੜਾਂਗੇ, ਇਹ ਸਾਰੀ ਜਾਣਕਾਰੀ ਦੇਵਾਂਗੇ। ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਦੇਖਣਾ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਹੁਣ ਆਪਾਂ ਨੇ ਪਹਿਲਾਂ ਕੀ ਕਰਨਾ, ਦੇਖੋ ਆਪਾਂ ਨੇ ਇਹ ਸਾਰਾ ਜੜ ਕੇ ਤਿਆਰ ਕਰ ਲਿਆ, ਸਾਈਡ ਵਾਲੀ ਸਿਲਾਈ ਵੀ ਪਾ ਰੱਖੀ ਹੈਗੀ, ਇਹਦੇ ਵਿੱਚ ਆਪਣੇ ਤੀਰਾ ਵੀ ਪਾਇਆ। ਤੀਰਾ ਕਈ ਵਾਰ ਸਾਡੀ ਭੈਣਾਂ ਕਹਿੰਦੀਆਂ ਵੀ ਤੀਰਾ ਕਿਸ ਤਰ੍ਹਾਂ ਹੁੰਦਾ। ਇਹ ਆਪਾਂ ਕਮੀਜ਼ ਦੀ ਕਟਿੰਗ ਕਰਦੇ ਹਾਂ, ਬੈਕ ਵਾਲਾ ਪਾਸਾ ਆਪਾਂ ਵੱਡਾ ਰੱਖਦੇ ਹਾਂ, ਉਸਨੂੰ ਵਧਾ ਕੇ ਅੱਗੇ ਆ ਜਾਂਦਾ, ਇਸ ਨੂੰ ਤੀਰਾ ਕਹਿੰਦੇ ਨੇ। ਇਸ ਨਾਲ ਆਪਣਾ ਕਮੀਜ਼ ਕਦੇ ਵੀ ਉੱਪਰ ਨੂੰ ਨਹੀਂ ਚੜ੍ਹਦਾ। ਕਈ ਵਾਰ ਸਾਡੀਆਂ ਭੈਣਾਂ ਕਹਿੰਦੀਆਂ ਵੀ ਪਲੋਈ ਉੱਪਰ ਨੂੰ ਚੜ੍ਹਦੀ ਆ, ਕਮੀਜ਼ ਪਿੱਛੇ ਜਾਂਦਾ ਗਾ। ਜੇਕਰ ਤੁਸੀਂ ਇਸ ਤਰ੍ਹਾਂ ਬਣਾਓਗੇ ਤਾਂ ਤੁਹਾਡਾ ਕਮੀਜ਼ ਕਦੇ ਵੀ ਪਿੱਛੇ ਨਹੀਂ ਜਾਂਦਾ, ਗਲਾ ਬਿਲਕੁਲ ਵੀ ਉੱਪਰ ਨੂੰ ਨਹੀਂ ਚੜ੍ਹਦਾ ਹੈਗਾ। ਇਹ ਅਸੀਂ ਕਟਿੰਗ ਦੀ ਵੀਡੀਓ ਵੀ ਪਾਈ ਹੋਈ ਹੈ YouTube channel Punjabi Silayi Kadayi ਤੇ, ਦੇਖ ਸਕਦੇ ਹੋ। ਆਪਣਾ ਸਿਲਾਈ ਦਾ ਕੋਰਸ ਵੀ ਹੈ, ਜੇਕਰ ਤੁਸੀਂ ਖਰੀਦਣਾ ਖਰੀਦ ਸਕਦੇ ਹੋ। ਪਲੇ ਸਟੋਰ ਤੇ ਆਪਣਾ ਐਪ ਆ, ਤੁਸੀਂ ਉਸਨੂੰ ਡਾਊਨਲੋਡ ਕਰਕੇ ਹਜ਼ਾਰ ਰੁਪਇਆ ਫੀਸ ਆ ਲਾਈਫ ਟਾਈਮ ਲਈ। ਜੇਕਰ ਤੁਸੀਂ ਸਿਲਾਈ ਸਿੱਖਣਾ ਚਾਹੁੰਦੇ ਹੋ ਘਰ ਬੈਠੇ, ਕੋਰਸ ਨੂੰ ਖਰੀਦ ਸਕਦੇ ਹੋ। ਆਪਾਂ ਨੇ ਕੀ ਕਰਨਾ, ਦੇਖੋ ਛਾਂਟ ਆਪਣੀ ਹੁੰਦੀ ਹੈ ਫਰੰਟ ਵਾਲੀ, ਫਰੰਟ ਵਾਲੀ ਹਮੇਸ਼ਾ ਘੱਟ ਹੁੰਦੀ ਹੈ ਕਿ ਬੈਕ ਵਾਲੀ ਜ਼ਿਆਦਾ ਹੁੰਦੀ ਆ। ਇਸੇ ਤਰ੍ਹਾਂ ਹੀ ਹੁੰਦਾ ਆਪਣੀ ਬਾਜੂ ਦੀ ਛਾਂਟ, ਬਾਜੂ ਦੀ ਜਿਹੜੀ ਬੈਕ ਵਾਲੀ ਜ਼ਿਆਦਾ ਹੁੰਦੀ ਆ, ਫਰੰਟ ਵਾਲੀ ਘੱਟ ਹੁੰਦੀ ਆ। ਕਈ ਵਾਰ ਸਾਡੀ ਭੈਣਾਂ ਇੱਥੇ ਉਹਨਾਂ ਨੂੰ ਸਮਝ ਨਹੀਂ ਆਉਂਦੀ, ਉਹ ਕਹਿੰਦੀਆਂ ਵੀ ਸਾਡੇ ਤਾਂ ਗਲਤੀ ਹੋ ਜਾਂਦੀ ਵੀ ਇਹ ਚੀਜ਼ ਪਿੱਛੇ ਚਲੀ ਜਾਂਦੀ ਆ। ਤੁਸੀਂ ਪਹਿਲਾਂ ਤਾਂ ਜਦੋਂ ਕਮੀਜ਼ ਨੂੰ ਇਸ ਤਰ੍ਹਾਂ ਸੈੱਟ ਕਰਕੇ ਰੱਖੋ ਜੀ, ਉਸ ਤੋਂ ਬਾਅਦ ਜਿਹੜੀ ਤੁਹਾਡੇ ਬਾਹਾਂ ਨੇ ਦੇਖੋ ਕਮੀਜ਼ ਦੀਆਂ, ਇਹਨਾਂ ਨੂੰ ਤੁਸੀਂ ਇਸ ਤਰ੍ਹਾਂ ਦੋਨਾਂ ਨੂੰ ਪਹਿਲਾਂ ਦੇਖੋ, ਇਹ ਆਪਣੀ ਦੋਨੇ ਪਾਸਿਆਂ ਦੀਆਂ ਬਾਜੂਆਂ ਆ ਗਈਆਂ। ਦੇਖੋ ਇਹ ਆ ਗਈ ਆਪਣੀ ਛਾਂਟ, ਦੋਨੇ ਪਾਸਿਆਂ ਦੀ ਘੱਟ, ਇਹ ਹੋ ਗਈ ਬੈਕ ਵਾਲੀ ਜ਼ਿਆਦਾ। ਹੁਣ ਤੁਸੀਂ ਨੇ ਕੀ ਕਰਨਾ ਗਾ, ਇਹ ਆਪਣੀ ਬਾਜੂ ਜੜੀ ਜਾਊਗੀ ਦੂਸਰੀ ਸਾਈਡ ਤੇ ਇਹ ਬਾਜੂ ਜੜੀ ਜਾਊਗੀ ਇਸ ਸਾਈਡ। ਆਪਾਂ ਨੇ ਛਾਂਟਣਾ ਕਿਸ ਤਰ੍ਹਾਂ, ਪਹਿਲਾਂ ਆਪਣੇ ਇਸ ਜਗ੍ਹਾ ਤੋਂ ਦੇਖੋ ਚੱਕਣਾ ਕਮੀਜ਼ ਨੂੰ, ਜੋ ਆਪਣਾ ਤੀਰਾ ਪਾਇਆ ਹੋਇਆ। ਇਹ ਤੀਰਾ ਕਮੀਜ਼ ਦੇ ਵਿੱਚ ਪਾਉਣਾ ਜ਼ਰੂਰੀ ਆ, ਇਸ ਨਾਲ ਆਪਣੇ ਕਮੀਜ਼ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਹੁਣ ਆਪਾਂ ਨੇ ਕੀ ਕਰਨਾ, ਇਸ ਜਗ੍ਹਾ ਤੋਂ ਮਿਲਾ ਕੇ ਇਸ ਤਰ੍ਹਾਂ ਆਪਾਂ ਨੇ ਇਸ ਨੂੰ ਥੋੜ੍ਹਾ ਜਿਹਾ ਯਾਨੀ ਕਿ ਖਿੱਚ ਕੇ ਦੇਖਣਾ ਵੀ ਸੈੱਟ ਆਉਂਦਾ। ਇਹ ਦੇਖੋ ਆਪਣਾ ਜਿਹੜਾ ਬਿਲਕੁਲ ਇੱਕ ਸੂਤ ਦਾ ਫਰਕ ਆ, ਇੱਕ ਸੂਤ ਦਾ ਫਰਕ ਆ, ਇਸ ਨੂੰ ਆਪਾਂ ਛਾਂਟਾਂਗੇ। ਛਾਂਟਣਾ ਕਿਸ ਤਰ੍ਹਾਂ, ਪਹਿਲਾਂ ਆਪਾਂ ਬਾਜੂ ਨੂੰ ਪਰਾਂ ਕਰ ਦਾਂਗੇ, ਉਸ ਤੋਂ ਬਾਅਦ ਬਿਲਕੁਲ ਥੋੜ੍ਹਾ ਹੀ ਛਾਂਟਣ ਦੀ ਜ਼ਰੂਰਤ ਆ।
ਬਿਲਕੁਲ ਇੱਕ ਇੱਕ ਸੂਤ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਛਾਂਟ ਦਾਂਗੇ। ਦੇਖੋ, ਇਹ ਆਪਣੇ ਫਰੰਟ ਛਾਂਟ ਲਿਆ, ਹੁਣ ਜੋ ਆਪਣੇ ਬੈਕ ਛਾਂਟਣੀ ਆ, ਇਸ ਜਗ੍ਹਾ ਤੋਂ ਲੱਗਣਾ ਛਾਂਟਣ। ਜਿਸ ਤਰ੍ਹਾਂ ਕਿ ਆਪਣੀ ਇਹ ਗਲਿਆਈ ਹੈਗੀ, ਉਸ ਹਿਸਾਬ ਨਾਲ ਇਹ ਗਲਿਆਈ ਜਿਹੜੀ ਬੈਕ ਦੀ ਗਲਿਆਈ ਥੋੜ੍ਹੀ ਘੱਟ ਹੁੰਦੀ ਹੈਗੀ, ਇਹਨੂੰ ਆਪਾਂ ਇਸ ਤਰ੍ਹਾਂ ਥੋੜ੍ਹੀ ਥੋੜ੍ਹੀ ਗਲਿਆਈ ਨਾਲ ਛਾਂਟਦੇ ਜਾਵਾਂਗੇ। ਇਹ ਦੇਖੋ, ਆਪਾਂ ਨੇ ਬਿਲਕੁਲ ਛਾਂਟ ਲਿਆ। ਹੁਣ ਦੁਬਾਰਾ ਫਿਰ ਆਪਾਂ ਨੇ ਇਹਦੀ ਮਿਣਤੀ ਕਰਨੀ ਹੈ। ਪਹਿਲਾਂ ਇਸ ਨੂੰ ਨਾਪ ਕੇ ਉਸ ਤੋਂ ਬਾਅਦ ਹੀ ਆਪਾਂ ਨੇ ਇਸ ਨੂੰ ਸਿਲਾਈ ਕਰਨਾ, ਜਦੋਂ ਆਪਣਾ ਸਹੀ ਤਰੀਕੇ ਨਾਲ। ਦੇਖੋ, ਬਾਜੂ ਆਪਾਂ ਨੇ ਬਿਲਕੁਲ ਨਹੀਂ ਖਿੱਚਣੀ ਹੈਗੀ, ਬਾਜੂ ਨੂੰ ਇਸੇ ਤਰ੍ਹਾਂ ਹੀ ਰੱਖਾਂਗੇ। ਜੋ ਕਮੀਜ਼ ਆ, ਇਸ ਨੂੰ ਆਪਾਂ ਥੋੜ੍ਹਾ ਜਿਹਾ ਨਰਮਾਵਾਂਗੇ। ਇਹ ਦੇਖੋ, ਆਪਣਾ ਇੱਕ ਸੂਤ ਦਾ ਗੈਪ ਸੀ, ਬਿਲਕੁਲ ਬਰਾਬਰ ਬਰਾਬਰ ਇਹ ਆ ਗਈ। ਸਿਲਾਈ ਤੁਹਾਨੂੰ ਦੱਸਦੇ ਕਿਉਂਕਿ ਬਲੈਕ ਹੈ, ਇਸ ਕਰਕੇ ਦਿਖਾਈ ਨਹੀਂ ਦੇ ਰਿਹਾ। ਇਸ ਜਗ੍ਹਾ ਤੇ ਆਪਣੀ ਫਿਟਿੰਗ ਵਾਲੀ ਸਿਲਾਈ ਆ, ਇਸ ਜਗ੍ਹਾ ਤੇ ਹੈਗੀ ਆਪਣੀ ਬਾਜੂ ਵਾਲੀ ਸਿਲਾਈ। ਇਹ ਦੇਖੋ, ਬਿਲਕੁਲ ਬਰਾਬਰ ਆ ਰਹੇ ਨੇ ਦੋਨੋਂ ਨਿਸ਼ਾਨ। ਇਸ ਤਰੀਕੇ ਨਾਲ ਆਪਾਂ ਨੂੰ ਛਾਂਟਣਾ। ਹੁਣ ਆਪਾਂ ਨੇ ਦੇਖੋ ਇੱਕ ਮੋਢਾ ਛਾਂਟ ਲਿਆ, ਹੁਣ ਆਪਾਂ ਦੂਸਰਾ ਕਿਸ ਤਰੀਕੇ ਨਾਲ ਛਾਂਟਣਾ। ਇਹ ਦੇਖੋ, ਆਪਾਂ ਇਸ ਨੂੰ ਇਸੇ ਤਰ੍ਹਾਂ ਹੀ ਰੱਖਾਂਗੇ। ਦੂਸਰੇ ਮੋਢੇ ਨੂੰ ਆਪਾਂ ਜੋ ਇਹ ਚੀਜ਼ ਆ, ਇਸ ਨੂੰ ਇਸ ਤਰ੍ਹਾਂ ਪਹਿਲਾਂ ਮਿਲਾਵਾਂਗੇ। ਕਈ ਵਾਰੀ ਆਪਣੀ ਕੰਧਾ ਜੋੜੀ ਵੀ ਜ਼ਿਆਦਾ ਜਾਂ ਘੱਟ ਹੋ ਜਾਂਦੀ ਹੈ। ਦੇਖੋ, ਜਿਸ ਤਰ੍ਹਾਂ ਕਿ ਇਸਦੀ ਆ, ਇਹ ਦੇਖੋ, ਇਹਦੀ ਇਹ ਜਿਹੜੀ ਕੰਧਾ ਜੋੜੀ ਹੈ ਥੋੜ੍ਹੀ ਘੱਟ ਆ, ਇਹ ਜ਼ਿਆਦਾ। ਇਹ ਆਪਾਂ ਨੂੰ ਦੁਬਾਰਾ ਫੇਰ ਛਾਂਟਣੀ ਪਊਗੀ। ਪਹਿਲਾਂ ਆਪਾਂ ਇਹ ਨਾਪ ਲਈਏ। ਇਹ ਦੇਖੋ, ਬਿਲਕੁਲ ਤੀਰੇ ਕੋਲ ਹੀ ਆਪਾਂ ਨੇ ਨਾਪਣਾ। ਜੋ ਆਪਣਾ ਤੀਰਾ ਜ਼ਿਆਦਾ ਪਿਆ ਹੈ, ਉਸੇ ਜਗ੍ਹਾ ਤੋਂ ਹੀ ਨਾਪਣਾ। ਹੁਣ ਤੁਸੀਂ ਇਹ ਦੇਖੋ, ਆਪਣੀ ਜਿਹੜੀ ਇਹਦੀ ਜਿਹੜੀ ਫਿਟਿੰਗ ਵਾਲੀ ਸਿਲਾਈ ਹੈ ਇਸ ਜਗ੍ਹਾ ਤੇ ਆ, ਦੂਸਰੀ ਆਪਣੀ ਜਿਹੜੀ ਫਿਟਿੰਗ ਵਾਲੀ ਸਿਲਾਈ ਹੈਗੀ ਆ ਇਸ ਜਗ੍ਹਾ ਤੇ। ਹੁਣ ਜਾਣੀ ਕਿ ਆਪਾਂ ਨੇ ਇਹ ਮੋਢੇ ਨੂੰ ਛਾਂਟਣਾ। ਪਹਿਲਾਂ ਇਹ ਕਟਿੰਗ ਅਲੱਗ ਕਰ ਦਾਂਗੇ, ਉਸ ਤੋਂ ਬਾਅਦ ਇਹ ਆਪਾਂ ਨੇ ਗਲਾਈ ਦੇਣੀ ਹੈ ਬਿਲਕੁਲ ਇਸ ਜਗ੍ਹਾ ਤੱਕ। ਜੋ ਆਪਾਂ ਨੇ ਇਸ ਨੂੰ ਛਾਂਟਣਾ ਗਾ, ਇਹਨੂੰ ਆਪਾਂ ਪਹਿਲਾਂ ਤੋਂ ਨਿਸ਼ਾਨ ਲਾ ਕੇ ਦਿਖਾਉਂਦੇ ਹਾਂ। ਇਸ ਤਰੀਕੇ ਨਾਲ ਆਪਾਂ ਗਲਾਈ ਦੇਵਾਂਗੇ ਇਸ ਨੂੰ।
ਦੇਖੋ, ਆਪਣੇ ਗਲੇ ਦੇਤੀ। ਦੁਬਾਰਾ ਫਿਰ ਆਪਾਂ ਨਾਪਾਂਗੇ ਇੱਕ ਵਾਰੀ। ਨਾਪਣਾ ਬਹੁਤ ਜ਼ਰੂਰੀ ਹੈ ਬਾਰ-ਬਾਰ, ਕਿਉਂਕਿ ਜੇਕਰ ਆਪਾਂ ਨਾਪਾਂਗੇ ਤਾਂ ਆਪਾਂ ਪਤਾ ਨਹੀਂ ਚੱਲਣਾ ਸਹੀ ਆਪਣੀ ਇਹ ਮੋਢੇ ਦੋਨੇ ਬਿਲਕੁਲ ਸਹੀ ਨੇ। ਇਸ ਕਰਕੇ ਆਪਾਂ ਨੇ ਇਹ ਦੇਖੋ ਤੁਸੀਂ, ਆਪਣਾ ਬਿਲਕੁਲ ਉੱਪਰ ਸਹੀ ਆ। ਉਸ ਤੋਂ ਬਾਅਦ ਇਹ ਦੋਨੇ ਜੋ ਆਪਣੇ ਫਿਟਿੰਗ ਵਾਲੀਆਂ ਸਿਲਾਈਆਂ ਇਸ ਜਗ੍ਹਾ ਤੇ ਬਿਲਕੁਲ ਬਰਾਬਰ ਨੇ। ਹੁਣ ਆਪਾਂ ਨੇ ਕੀ ਕਰਨਾ, ਜੋ ਆਪਣਾ ਥੋੜਾ ਜਿਹਾ ਇਹ ਗੈਪ ਆ ਇਹ ਤੀਰੇ ਵਾਲਾ, ਦੇਖੋ ਜੀ, ਇਹ ਜਿਹੜਾ ਤੀਰਾ ਦੇਖੋ ਥੋੜਾ ਜਿਹਾ ਆਪਾਂ ਨੂੰ ਇਸ ਜਗ੍ਹਾ ਤੋਂ ਛਾਂਟਣਾ ਪਊਗਾ। ਇਸ ਨੂੰ ਆਪਾਂ ਨੇ ਕਿਸ ਤਰੀਕੇ ਨਾਲ ਛਾਂਟਣਾ, ਪਹਿਲਾਂ ਇਹ ਕਟਿੰਗ ਕੱਟ ਦੇਣੀ ਹੈ। ਉਸ ਤੋਂ ਬਾਅਦ ਪਹਿਲਾਂ ਉੱਪਰਲੀ ਸਾਈਡ ਲਵਾਂਗੇ, ਉਸ ਤੋਂ ਬਾਅਦ ਇਹ ਆ ਗਈ ਆਪਣੀ ਬੈਕ ਵਾਲੀ ਸਾਈਡ, ਇਸ ਜਗ੍ਹਾ ਤੇ ਛੱਡ ਦੇਣਾ। ਇਹ ਆਪਣੇ ਹੁਣ ਬਿਲਕੁਲ ਬਰਾਬਰ ਨੇ ਦੋਨੇ ਆਰਮ ਹੋਲ ਨੇ ਜੋ, ਇਹ ਦੇਖੋ ਬਿਲਕੁਲ ਸਹੀ ਨੇ। ਹੁਣ ਆਪਾਂ ਨੇ ਕੀ ਕਰਨਾ, ਪਹਿਲਾਂ ਇਸ ਜਗ੍ਹਾ ਤੇ ਟੋਕ ਲਾ ਲੈਣੀ ਹੈ, ਯਾਨੀ ਕਿ ਨਿਸ਼ਾਨੀ ਲਗਾ ਲੈਣੀ ਹੈ। ਉਸ ਤੋਂ ਬਾਅਦ ਦੂਸਰੀ ਸਾਈਡ ਵੀ ਆਪਾਂ ਨੇ ਇਸੇ ਤਰ੍ਹਾਂ ਨਿਸ਼ਾਨੀ ਲਗਾ ਲੈਣੀ ਹੈ। ਇੱਕ ਆਪਾਂ ਨਿਸ਼ਾਨੀ ਲਾਵਾਂਗੇ ਇਸ ਜਗ੍ਹਾ ਤੇ। ਇਹ ਜੋ ਅਸੀਂ ਨਿਸ਼ਾਨੀ ਲਗਾਈ ਹੈ ਇਸ ਨੂੰ ਬਿਲਕੁਲ ਬਰਾਬਰ ਕਰਕੇ ਲਗਾਈ ਹੈ। ਦੇਖੋ ਤੁਸੀਂ, ਬਿਲਕੁਲ ਇਹ ਦੋਨੇ ਸਾਈਡਾਂ ਬਰਾਬਰ ਕਰਕੇ ਉਸ ਤੋਂ ਬਾਅਦ ਇਹ ਨਿਸ਼ਾਨੀ ਲਗਾਈ ਆ। ਇਹ ਨਿਸ਼ਾਨੀ ਆਪਾਂ ਨੇ ਇਸ ਤਰ੍ਹਾਂ ਕਰਕੇ ਲਗਾਈ ਆ। ਹੁਣ ਆਪਾਂ ਨੇ ਕੀ ਕਰਨਾ ਇਹ ਵੀ ਤੁਹਾਨੂੰ ਦੱਸਦੇ ਹਾਂ ਇਸਦਾ ਕਾਰਨ। ਜਦੋਂ ਕਿ ਆਪਾਂ ਨੇ ਬਾਜੂ ਨੂੰ ਜੜਨ ਲੱਗਣਾ ਆਰਮ ਹੋਲ ਨੂੰ, ਇਸ ਜਗ੍ਹਾ ਤੇ ਚੁੱਕਾਂਗੇ। ਜੋ ਆਪਾਂ ਨੇ ਇਹ ਟੋਕ ਲਗਾਈ ਆ ਦੋ ਸੂਤ ਤੇ, ਇਸ ਦੇ ਨਾਲ ਜੋ ਆਪਣੀ ਇਹ ਸਿਲਾਈ ਆ ਬਾਜੂ ਦੀ ਫਿਟਿੰਗ ਵਾਲੀ, ਇਸ ਨੂੰ ਮਿਲਾ ਦੇਣਾ। ਤੁਸੀਂ ਕਦੇ ਵੀ ਇਹ ਬਿਲਕੁਲ ਇਸ ਤਰ੍ਹਾਂ ਬਰਾਬਰ ਨਾ ਰੱਖੋ। ਜੋ ਆਪਣੀ ਬਾਜੂ ਵਾਲੀ ਸਿਲਾਈ ਹੁੰਦੀ ਹੈ ਅੱਗੇ ਫਰੰਟ ਵਾਲੀ ਸਾਈਡ ਅੱਗੇ ਹੁੰਦੀ ਹੈ, ਜੋ ਇਹ ਆਪਣਾ ਦਵਾ ਹੋ ਗਿਆ ਇਹ ਪਿਛਲੀ ਸਾਈਡ। ਤੁਹਾਨੂੰ ਅਸੀਂ ਦਵਾ ਉਲਟਾਉਣ ਦਾ ਤਰੀਕਾ ਵੀ ਦੱਸਾਂਗੇ। ਪਹਿਲਾਂ ਆਪਾਂ ਨੇ ਟੋਕ ਨਾਲ ਇਹ ਸਿਲਾਈ ਨੂੰ ਮਿਲਾ ਕੇ ਇੱਥੋਂ ਸਿਲਾਈ ਲਗਾਉਣੀ ਸ਼ੁਰੂ ਕਰ ਦੇਣੀ ਹੈ। ਬਹੁਤ ਹੀ ਆਸਾਨ ਤਰੀਕਾ ਆਰਮ ਹੋਲ ਜੜਨ ਦਾ। ਇਹਦੇ ਵਿੱਚ ਕੋਈ ਵੀ ਆਪਾਂ ਨੂੰ ਜ਼ਿਆਦਾ ਜਾਂ ਘੱਟ ਕੱਪੜਾ ਨਹੀਂ ਹੁੰਦਾ ਜੇਕਰ ਆਪਾਂ ਇਸ ਤਰੀਕੇ ਨਾਲ ਜਣਾਂਗੇ। ਹੁਣ ਜਿਹੜਾ ਆਪਣਾ ਇਹ ਦਵਾ, ਇਸ ਨੂੰ ਆਪਾਂ ਨੇ ਕਿਸ ਤਰ੍ਹਾਂ ਫੋਲਡ ਕਰਨਾ ਹੈ ਦੇਖੋ ਤੁਸੀਂ। ਪਹਿਲਾਂ ਆਪਾਂ ਇਹ ਬਾਜੂ ਵਾਲਾ ਦਵਾ ਲੈ ਰਹੇ ਹਾਂ, ਇਸ ਨੂੰ ਇਸ ਤਰੀਕੇ ਨਾਲ ਫੋਲਡ ਕਰਾਂਗੇ।
ਇਹਦੇ ਵਿੱਚ ਬਿਲਕੁਲ ਵੀ ਖਿੱਚ ਨਹੀਂ ਆਉਣੀ ਚਾਹੀਦੀ। ਜੇਕਰ ਖਿੱਚ ਦਬਾਅ ਜ਼ਿਆਦਾ ਹੈਗਾ ਤਾਂ ਆਪਣੇ ਕਮੀਜ਼ ਦੇ ਵਿੱਚ ਯਾਨੀ ਕਿ ਨੁਕਸ ਪੈ ਜਾਂਦਾ ਇੱਕ ਤਰ੍ਹਾਂ ਦਾ। ਇਸ ਦਬਾਅ ਨੂੰ ਆਪਾਂ ਨੇ, ਕਿਉਂਕਿ ਆਪਣੇ ਕੋਲ ਕੱਪੜਾ ਜ਼ਿਆਦਾ ਹੁੰਦਾ ਕਮੀਜ਼ ਦਾ, ਇਸ ਨੂੰ ਆਪਾਂ ਦੋ ਵਾਰੀ ਫੋਲਡ ਕਰਾਂਗੇ। ਪਹਿਲਾਂ ਇਸ ਤਰ੍ਹਾਂ, ਉਸ ਤੋਂ ਬਾਅਦ ਦੁਬਾਰਾ ਫੇਰ ਇਸ ਤਰ੍ਹਾਂ। ਜੋ ਕਮੀਜ਼ ਵਾਲਾ ਹੁੰਦਾ ਇਹ ਆਪਣੇ ਉੱਪਰ ਰੱਖਣਾ ਹੁੰਦਾ ਪਾਸਾ, ਬਾਜੂ ਵਾਲਾ ਨੀਚੇ। ਕਮੀਜ਼ ਵਾਲੇ ਨੂੰ ਥੋੜ੍ਹਾ ਜਿਹਾ ਆਪਾਂ ਨਰਮਾਵਾਂਗੇ, ਯਾਨੀ ਕਿ ਆਪਣੇ ਕੰਨੀ ਇਸ ਨੂੰ ਖਿੱਚਾਂਗੇ ਬਿਲਕੁਲ ਥੋੜ੍ਹਾ, ਇਸ ਤਰੀਕੇ ਨਾਲ। ਹੁਣ ਦੇਖੋ ਆਪਣੀ ਇਹ ਆ ਗਈ ਜੋ ਆਪਣੀ ਬਾਜੂ ਵਾਲੀ ਟੋਕ। ਉਸ ਤੋਂ ਬਾਅਦ ਇਹ ਆ ਗਈ ਜੋ ਆਪਣੇ ਕਮੀਜ਼ ਦੇ ਉੱਪਰ ਟੋਕ ਲਗਾਈ ਸੀ। ਇਹ ਦੋਨੇ ਆਪਣੀਆਂ ਇਸ ਤਰ੍ਹਾਂ ਬਿਲਕੁਲ ਬਰਾਬਰ ਮਿਲਣੀਆਂ ਚਾਹੀਦੀਆਂ ਨੇ ਇਸ ਤਰ੍ਹਾਂ। ਜਦੋਂ ਇਹ ਬਿਲਕੁਲ ਬਰਾਬਰ ਆ ਗਈਆਂ, ਤੁਸੀਂ ਇਹ ਸਮਝੋ ਵੀ ਤੁਹਾਡਾ ਕਮੀਜ਼ ਬਣ ਕੇ ਬਿਲਕੁਲ ਸਹੀ ਤਿਆਰ ਆ। ਇਸ ਨਾਲ ਤੁਹਾਡਾ ਕਮੀਜ਼ ਕਦੇ ਵੀ ਪਿੱਛੇ ਨਹੀਂ ਜਾਂਦਾ, ਕਦੇ ਵੀ ਤੁਹਾਡਾ ਕਮੀਜ਼ ਯਾਨੀ ਕਿ ਉੱਪਰ ਨੂੰ ਨਹੀਂ ਚੜ੍ਹਦਾ ਗਲਾ। ਇਹ ਬਿਲਕੁਲ ਬਰਾਬਰ ਨੇ। ਆਪਣੀ ਬਾਜੂ ਵਾਲੀ ਟੋਕ ਆ ਗਈ, ਇਹ ਆ ਗਈ ਜੋ ਆਪਾਂ ਨੇ ਆਰਮ ਹੋਲ ਦੇ ਪਿਛਲੀ ਬੈਕ ਸਾਈਡ ਲਗਾਈ ਸੀ। ਜੋ ਉੱਪਰਲੀ ਸਾਈਡ ਆਪਾਂ ਨੇ ਜ਼ਿਆਦਾ ਨਹੀਂ ਖਿੱਚਣੀ ਹੈਗੀ, ਬਿਲਕੁਲ ਹਲਕੇ ਹੱਥਾਂ ਨਾਲ ਹੀ ਆਪਾਂ ਨੇ ਇਸ ਨੂੰ ਨਰਮਾਉਣਾ। ਇਹ ਦੇਖੋ ਤੁਸੀਂ, ਆਪਣਾ ਮੋਢਾ ਬਿਲਕੁਲ ਜੜ ਕੇ ਸਹੀ ਆ, ਕੋਈ ਵੀ ਅਸੀਂ ਵੀਡੀਓ ਦੇ ਵਿੱਚ ਕੱਟ ਨਹੀਂ ਲਗਾਇਆ। ਜਦੋਂ ਦੇ ਆਪਾਂ ਇਹ ਮੋਢਾ ਜੜਨ ਲੱਗੇ ਹਾਂ ਬਿਲਕੁਲ ਸਹੀ ਤਰੀਕੇ ਨਾਲ, ਬਹੁਤ ਸੋਹਣੀ ਫਿਟਿੰਗ ਹੋਈ ਇਸਦੀ। ਡਬਲ ਸਿਲਾਈ ਲਾਵਾਂਗੇ ਇਹਦੇ ਉੱਪਰ। ਦੇਖੋ ਤੁਸੀਂ, ਕੋਈ ਵੀ ਇਸ ਦੇ ਵਿੱਚ ਬਲ ਨਹੀਂ ਹੈਗਾ। ਇਹ ਆਪਣੀ ਫਰੰਟ ਵਾਲੀ ਸਾਈਡ ਆ, ਦੂਸਰੀ ਹੋ ਗਈ ਆਪਣੀ ਬੈਕ ਵਾਲੀ ਸਾਈਡ। ਬਹੁਤ ਹੀ ਵਧੀਆ ਤਰੀਕੇ ਨਾਲ ਆਪਣਾ ਆਰਮ ਹੋਲ ਜੜ ਕੇ ਤਿਆਰ ਆ। ਇਸੇ ਤਰੀਕੇ ਨਾਲ ਤੁਸੀਂ ਜੜ ਸਕਦੇ ਹੋ। ਇਸ ਤਰੀਕੇ ਨਾਲ ਹੀ ਆਪਾਂ ਦੂਸਰੀ ਸਾਈਡ ਜੜਾਂਗੇ। ਇਹ ਦੇਖੋ, ਬਹੁਤ ਸੋਹਣੀ ਫਿਟਿੰਗ ਆਈ ਹੈਗੀ। ਇਸ ਤਰੀਕੇ ਨਾਲ ਹੀ ਆਪਾਂ ਦੂਸਰੀ ਸਾਈਡ ਦਾ ਜੜ ਲਾਂਗੇ। ਬਹੁਤ ਆਸਾਨ ਤਰੀਕੇ ਨਾਲ ਤੁਹਾਨੂੰ ਅਸੀਂ ਸਮਝਾਇਆ ਜੀ। ਜੇਕਰ ਤੁਹਾਨੂੰ ਕਿਸੇ ਵੀ ਗੱਲ ਦੀ ਸਮਝ ਨਾ ਲੱਗੀ ਹੋਵੇ ਤਾਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।